ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਦਿੱਲੀ ਦੇ ਵਿੱਚ ਜਿਹੜੀ ਇਹ ਤਪਸ ਹੈ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਔਰ ਉੱਥੇ ਹੀ ਸਾਡੇ ਪੰਜਾਬ ਦੇ ਅੰਮ੍ਰਿਤਸਰ ਤੋਂ ਜਿਹੜੇ ਸੇਵਾਦਾਰ ਹੈ ਲੱਗੇ ਹੋਏ ਆ ਤੇ ਉਹ ਇਸ ਟਾਈਮ ਤੁਸੀਂ ਪੂਰੀ ਗਰਮੀ ਦੇ ਵਿੱਚ ਦੇਖ ਰਹੇ ਹੋ ਬਹੁਤ ਜ਼ਿਆਦਾ ਤਪਸ ਹੈ ਜਿਹੜੀ ਹੈ, ਤਕਰੀਬਨ ਅ, ਸੰਤਾਲੀ ਡਿਗਰੀ, ਛਿਆਲੀ ਸੰਤਾਲੀ ਡਿਗਰੀ ਦੇ ਉੱਤੇ ਤਾਪਮਾਨ ਪਹੁੰਚ ਚੁੱਕਿਆ ਔਰ ਉੱਥੇ ਹੀ ਠੰਡੇ ਜਿਹੜਾ ਪਾਣੀ ਹੈ ਉਹ ਸੰਗਤਾਂ ਨੂੰ ਜਿਹੜਾ ਛਕਾਇਆ ਜਾ ਰਿਹਾ। ਬਹੁਤ ਵੱਡਾ ਉਪਰਾਲਾ ਜਿਹੜਾ ਇਸ ਕਮੇਟੀ ਵੱਲੋਂ ਕੀਤਾ ਜਾਂਦਾ ਹੈ ਔਰ ਅ, ਹਰ ਵਰਗ ਇਸ ਚੀਜ਼ ਨੂੰ ਬਹੁਤ ਸ਼ਲਾਘਾ ਵੀ ਕਰਦਾ ਹੈ। ਪੰਜਾਬ ਦੀ ਜਿਹੜੀ ਸੇਵਾ ਹੈ ਉਹ ਉੱਤਮ, ਅ, ਕਿਤੇ ਵੀ ਹੋਵੇ, ਚਾਹੇ ਹੜ੍ਹ ਤੋਂ ਲੈ ਕੇ ਕਿਤੇ ਵੀ ਕੋਈ ਸੋਕਾ ਪੈਂਦਾ ਤਾਂ ਪੰਜਾਬ ਵਾਲੇ ਸਭ ਤੋਂ ਅੱਗੇ ਪਹੁੰਚਦੇ ਨੇ। ਤੇ ਅੱਜ ਫਿਰ ਉਹੀ ਮਿਸਾਲ ਹੈ ਉਹ ਜਿਹੜੀ ਰੋਪੜ ਅ, ਦਿੱਲੀ ਸਟੇਸ਼ਨ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਪੂਰੀ ਗਰਮੀ ਦੇ ਵਿੱਚ ਤਪਸ ਜਿਹੜੀ ਹੈ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ ਇਹ ਜਿਹੜੀ ਸੇਵਾ ਉਹ ਚੱਲ ਰਹੀ ਹੈ। ਹਾਂ, ਹਰਮੀਤ ਸਿੰਘ ਜੀ ਜਿਹੜੇ ਹੈ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਜਿਹੜੀ ਇਹ ਸੇਵਾ ਹੈ, ਜਗਦੀਪ ਸਿੰਘ ਕਾਲੋ, ਉਹਨਾਂ ਵੱਲੋਂ ਜਿਹੜੀ ਸੇਵਾ ਲੱਗੀ ਹੋਈ ਹੈ। ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਜਿਹੜਾ ਠੰਡਾ ਜਲ ਹੈ ਉਹ ਸੰਗਤਾਂ ਨੂੰ ਜਿਹੜਾ ਛਕਾਇਆ ਜਾ ਰਿਹਾ। ਬਹੁਤ ਵੱਡਾ ਉਪਰਾਲਾ ਇਹਨਾਂ ਵੱਲੋਂ, ਕਮੇਟੀ ਵੱਲੋਂ ਜਿਹੜਾ ਕੀਤਾ ਜਾ ਰਿਹਾ ਔਰ ਸੇਵਾਦਾਰ ਬਿਲਕੁਲ ਨਿਰੰਤਰ ਸੇਵਾ ਤੋਂ ਸਵੇਰ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਜਿਹੜੀ ਸੇਵਾ ਚੱਲਦੀ ਹੈ।
ਵਾਹਿਗੁਰੂ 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 ਵਾਹਿ।